ਕੁਦਰਤੀ ਉਹ ਫੁਰਨਾ ਬਣਿਆ, ਉਹੀ ਪ੍ਰਮਾਣ ਦੇਤਾ ਨੇ। ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਪਉ ਮੋਕੇ ਪਉ। ਤੂੰ ਗੁਰੂ ਅਮਰਦਾਸ ਜੀ ਦਾ ਧਿਆਨ ਹੀ ਧਰ ਲੈ, ਤੇਰੇ ਪਾਪ ਮੁੱਕਣੇ ਸ਼ੁਰੂ ਹੋ ਜਾਣੇ। ਗੁਰੂ ਅਮਰਦਾਸ ਪਰਸੀਏ ਅਭਉ ਲਵੇ ਗਉ ਚੁਕੇ, ਤੇਰੇ ਦੁੱਖ ਜਾਣੇ ਸ਼ੁਰੂ ਹੋ ਜਾਣਗੇ, ਸੁੱਖ ਆਣੇ ਸ਼ੁਰੂ ਹੋ ਜਾਣਗੇ। ਗੁਰੂ ਅਮਰਦਾਸ ਜੀ ਨੂੰ ਪਰਸ ਲੈ। ਚਾਰ ਪੰਜ ਇਤਿਹਾਸਕਾਰਾਂ ਨੂੰ ਮੈਂ ਪੜ੍ਹਿਆ ਕਿ ਗੁਰੂ ਅਮਰਦਾਸ ਜੀ ਜਦੋਂ ਸਵੇਰੇ ਦੀਵਾਨ ਚ ਆਉਂਦੇ ਸੀ ਨਾ, ਆਸਾ ਜੀ ਦੀ ਵਾਰ, ਕੀਰਤਨ ਦੇ ਦੀਵਾਨ, ਪਹਿਲੇ ਤੇ ਗੋਇੰਦਵਾਲ ਸਾਹਿਬ ਕਮਰਾ ਵੀ ਬਣਿਆ ਜਿੱਥੇ ਇਕੱਲਿਆਂ ਬਹਿੰਦੇ ਸੀ ਮਹਾਰਾਜ, ਜਿੱਥੇ ਤੁਹਾਨੂੰ ਇਤਿਹਾਸ ਪਤਾ ਵੀ ਮਹਾਰਾਜ ਇਕੱਲਿਆਂ ਬੈਠੇ ਹੋਏ ਸਿਮਰਨ ਵਿੱਚ ਤੇ ਮਾਈ ਦੇ ਰੋਣ ਦੀ ਆਵਾਜ਼ ਆਈ ਸੀ। ਉਹ ਬਿਰਤੀ ਹਿੱਲੇ। ਗੁਰੂ ਅਮਰਦਾਸ ਜੀ ਨੇ ਸੇਵਾਦਾਰ ਨੂੰ ਕਿਹਾ ਵੀ ਕੌਣ ਮਾਈ ਰੋ ਰਹੀ? ਉਹਨੇ ਪਤਾ ਕੀਤਾ, ਕਹਿੰਦੇ ਜੀ ਉਹਦਾ ਜਵਾਨ ਪੁੱਤਰ ਮਰ ਗਿਆ। ਤੇ ਗੁਰੂ ਅਮਰਦਾਸ ਜੀ ਦੇ ਮੁਖ ਚੋਂ ਨਿਕਲਿਆ, ਉਹਨੂੰ ਕਹੋ ਮਾਈ ਨੂੰ ਚੁੱਪ ਕਰ, ਬਿਰਤੀ 'ਚ ਫਰਕ ਪੈਂਦਾ। ਅੱਜ ਤੋਂ ਬਾਅਦ ਗੋਇੰਦਵਾਲ ਦੀ ਧਰਤੀ ਤੇ ਕੋਈ ਜਵਾਨ ਪੁੱਤਰ ਨਹੀਂ ਮਰੇਗਾ। ਇਹ ਵਚਨ ਕੀਤਾ। ਕੋਲ ਬੈਠਾ ਸੀ ਕੋਈ ਥੋੜਾ ਸਿੱਖ, ਉਹਨੇ ਮਾੜਾ ਕਹਿਤਾ, ਮਹਾਰਾਜ ਕਿੰਨਾ ਕੁ ਚਿਰ? ਮਹਾਰਾਜ ਕਹਿੰਦੇ ਜੇ ਨਾ ਪੁੱਛਦਾ ਤੇ ਸਦਾ ਲਈ ਹੋ ਜਾਣਾ ਸੀ, ਹੁਣ ਤੂੰ ਪੁੱਛ ਕੇ ਨਾ ਕੱਟ ਮਾਰਤਾ, ਹੁਣ ਜਿੰਨਾ ਚਿਰ ਅਸੀਂ ਸਰੀਰ 'ਚ ਹੈਗੇ ਹਾਂ। ਐਡੇ ਸਮਰੱਥ ਸੀ। ਮੈਂ ਉੱਥੇ ਇਸ਼ਾਰਾ ਦੇ ਰਿਹਾ ਵੀ ਦੀਵਾਨ 'ਚ ਆਉਣ ਤੋਂ ਪਹਿਲੇ ਇਕੱਲਿਆਂ ਬਹਿੰਦੇ ਸੀ ਮਹਾਰਾਜ। ਇਸ਼ਨਾਨ ਦੀਆਂ ਗੱਲਾਂ ਵੀ ਤੁਸੀਂ ਸੁਣੀਆਂ ਹੋਈਆਂ ਵੀ ਪਾਣੀ ਇਸ਼ਨਾਨ ਕਰਾਉਂਦੇ, ਬਹੁਤ ਸੇਵਾ ਕੀਤੀ ਉਹਨਾਂ। ਉਹਦੇ ਬਾਅਦੋਂ ਫਿਰ ਇਕੱਲੇ ਬਹਿਣਾ, ਤੇ ਜਦੋਂ ਦੀਵਾਨ 'ਚ ਆਉਣਾ ਨਾ ਜੀ, ਜੋ ਵੀ ਘੰਟਾ ਡੇਢ ਦੀਵਾਨ 'ਚ ਬਹਿਣਾ ਸੰਗਤ ਵਿੱਚ, ਇਹ ਚਾਰ ਪੰਜ ਇਤਿਹਾਸਕਾਰਾਂ ਨੂੰ ਮੈਂ ਪੜ੍ਹਿਆ ਕਿ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਸੀ ਨਾ ਜੀ, ਤੇ ਗੁਰੂ ਅਮਰਦਾਸ ਜੀ ਸਮਾਪਤੀ ਤੋਂ ਬਾਅਦ ਨੇਤਰ ਖੋਲ੍ਹਦੇ ਸੀ ਓਨਾ ਚਿਰ ਬੰਦ ਹੁੰਦੇ ਸੀ। ਤੇ ਜਦੋਂ ਆਉਂ ਨੇਤਰ ਖੋਲਣੇ ਤੇ ਚਾਰ ਪੰਜ ਇਤਿਹਾਸਕਾਰਾਂ ਲਿਖੇ, ਕਹਿੰਦੇ ਜਿਹਦੇ ਤੇ ਗੁਰੂ ਅਮਰਦਾਸ ਜੀ ਦੀ ਪਹਿਲੀ ਨਜ਼ਰ ਪੈ ਜੇ ਉਹਦੇ ਸਾਰੇ ਪਾਪ ਧੋਤੇ ਜਾਂਦੇ, ਉਹਦੇ ਸਾਰੇ ਪਾਪ ਧੋਤੇ, ਨਾਮ ਚੱਲ ਪੈਂਦਾ।
ਸਤਿ ਸ੍ਰੀ ਅਕਾਲ।
ਮੈਂ ਸੋਚਦਾ ਰਿਹਾ ਇੰਜ ਹੋਏਗਾ। ਫਿਰ ਜਦੋਂ ਮੈਂ ਪੰਕਤੀਆਂ ਪੜ੍ਹੀਆਂ, ਸੋ ਕਹੋ ਟਲ ਗੁਰ ਐਹਨੇ ਸਹਿਜ ਸੁਭਾਏ, ਉਹ ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ
ਦੁੱਖ
ਜਿਹੜਾ ਦਰਸ਼ਨ ਪਿਆਰ ਨਾਲ ਕਰ ਰਿਹਾ ਤੇ ਸੰਗਤਾਂ ਉਡੀਕਦੀਆਂ ਸੀ, ਅੱਜ ਕਿਤੇ ਪਹਿਲੀ ਨਜ਼ਰ ਮੇਰੇ ਤੇ ਪੈ ਜਾਏ। ਜਦੋਂ ਇਹ ਪੰਕਤੀਆਂ ਮੈਂ ਪੜ੍ਹੀਆਂ, ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਏ, ਤੁਧ ਡਿਠੇ ਸੱਚੇ ਪਾਤਸ਼ਾਹ ਮਲ।
ਜਨਮ ਜਨਮ ਦੀ
ਜਦੋਂ ਮੈਂ ਗੁਰਬਾਣੀ ਜੋ ਪੰਕਤੀਆਂ ਪੜ੍ਹੀਆਂ, ਮੈਂ ਕਿਹਾ ਹੋ ਸਕਦਾ ਬਾਣੀ ਕਹਿੰਦੀ ਪਈ ਹੈ ਡਿੱਠੇ ਹੁੰਦਾ ਦਰਸ਼ਨ ਕਰਨੇ। ਉਹ ਸੱਚੇ ਪਾਤਸ਼ਾਹ ਭਾਵਨਾ ਨਾਲ ਜਿਹੜਾ ਬਹਿ ਗਿਆ ਤੇ ਉਹਨੇ ਜਦੋਂ ਤੁਹਾਡੇ ਦਰਸ਼ਨ ਕਰ ਲਏ, ਤੁਹਾਡੀ ਨਜ਼ਰ ਉਹਦੇ ਜਨਮਾਂ ਜਨਮਾਂ ਦੀ ਮੈਲ ਕੱਟ ਸਕਦੀ, ਕੱਟ ਸਕਦੀ।